ਅੱਧੀ ਰਾਤ ਦਾ ਸਮਾਂ ਸੀ ਜਦੋਂ ਮੈਨੂੰ ਪਿਆਸ ਲੱਗੀ ਤੇ ਮੈਂ ਪਾਣੀ ਪੀਣ ਲਈ ਰਸੋਈ ਵਿੱਚ ਗਿਆ ਤੇ ਜਦੋਂ ਮੈਂ ਪਾਣੀ ਪੀ ਕੇ ਵਾਪਸ ਆਪਣੇ ਕਮਰੇ ਵਿੱਚ ਜਾ ਰਿਹਾ ਸੀ ਤਾਂ ਉਸੇ ਸਮੇਂ ਮੇਰੀ ਨਜ਼ਰ ਅਚਾਨਕ ਸੋਫੇ ਉੱਤੇ ਸੁੱਤੀ ਹੋਈ ਮੇਰੀ ਆਂਟੀ ਦੀ ਕੁੜੀ ਉਸ ਦੇ ਉੱਤੇ ਪਈ। ਮੈਨੂੰ ਇੱਕ ਪਲ ਲਈ ਤਾਂ ਉਸ ਨੇ ਆਪਣੇ ਵੱਲ ਖਿੱਚ ਲਿੱਤਾ। ਮੈਂ ਆਪਣੇ ਆਪ ਨੂੰ ਬਹੁਤ ਔਖਾ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਨੇ ਬੇਚੈਨੀ ਵਿੱਚ ਮੈਨੂੰ ਕੱਸ ਕੇ ਗਲ ਨਾਲ ਲਾ ਲਿਆ। ਮੈਨੂੰ ਕੁਝ ਅਜੀਬ ਜਿਹਾ ਹੋਇਆ। ਉਸ ਦੀ ਇਸ ਅਚਾਨਕ ਛੂਹਣ ਨੇ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਸੀ। ਆਖਰ ਮੈਂ ਕੀ ਕਰਦਾ? ਮੈਂ ਵੀ ਤਾਂ ਇੱਕ ਮਰਦ ਸੀ। ਅਤੇ ਫਿਰ ਮੈਂ ਆਪਣੇ ਮਨ ਨੂੰ ਕਾਬੂ ਵਿੱਚ ਨਾ ਰੱਖ ਸਕਿਆ ਅਤੇ ਫਿਰ ਉਸ ਰਾਤ ਮੈਂ ਉਸ ਨੂੰ। ਦੋਸਤੋ, ਮੇਰਾ ਨਾਂ ਸੁਨੀਲ ਹੈ ਤੇ ਮੈਂ ਬੈਂਕ ਵਿੱਚ ਨੌਕਰੀ ਕਰਦਾ ਹਾਂ। ਮੇਰੇ ਵਿਆਹ ਨੂੰ ਚਾਰ ਸਾਲ ਹੋ ਚੁੱਕੇ ਸਨ ਤੇ ਮੇਰੀ ਘਰਵਾਲੀ ਨੇਹਾ ਹੁਣ ਮਾਂ ਬਣਨ ਵਾਲੀ ਹੈ। ਉਹ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਹੈ ਤੇ ਮੈਂ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਹਾਂ। ਮੇਰੀ ਬਦਲੀ ਹੋ ਗਈ ਤੇ ਮੈਨੂੰ ਇਹ ਸਮਝ ਵਿੱਚ ਨਹੀਂ ਆਉਂਦਾ ਸੀ ਕਿ ਇਸ ਹਾਲਤ ਵਿੱਚ ਮੈਂ ਨੇਹਾ ਨੂੰ ਕਿਸ ਦੇ ਕੋਲ ਛੱਡ ਕੇ ਜਾਵਾਂ। ਮੈਂ ਆਪਣੇ ਸੱਸ ਸਹੁਰੇ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਆਪਣੀ ਸਾਰੀ ਪ੍ਰੋਬਲਮ ਦੱਸੀ ਅਤੇ ਫਿਰ ਅੰਤ ਵਿੱਚ ਅਸੀਂ ਇਹੀ ਫੈਸਲਾ ਲਿੱਤਾ ਕਿ ਨੇਹਾ ਆਪਣੇ ਪੇਕੇ ਚਲੀ ਜਾਵੇ। ਇਸ ਸਮੇਂ ਉਸ ਦਾ ਉੱਥੇ ਜਾਣਾ ਬਿਲਕੁਲ ਹੀ ਸਹੀ ਸੀ ਤਾਂ ਕਿ ਉਸ ਦੀ ਦੇਖਭਾਲ ਚੰਗੇ ਤਰੀਕੇ ਨਾਲ ਹੋ ਸਕੇ। ਉਸ ਤੋਂ ਬਾਅਦ ਮੈਨੂੰ ਘਰ ਵਿੱਚ ਇਕੱਲੇ ਰਹਿਣਾ ਬਹੁਤ ਹੀ ਮੁਸ਼ਕਲ ਲੱਗਦਾ ਸੀ। ਮੇਰਾ ਉਸ ਤੋਂ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਮੈਨੂੰ ਘਰ ਦਾ ਹਰ ਛੋਟਾ ਕੰਮ ਆਪ ਕਰਨਾ ਪੈਂਦਾ ਸੀ। ਪਿੱਛੇ ਦੀ ਗਲੀ ਵਿੱਚ ਮੇਰੀ ਇੱਕ ਚਾਚੀ ਤੇ ਉਸ ਦੀ ਧੀ ਰਹਿੰਦੇ ਸਨ। ਇੱਕ ਦਿਨ ਉਹ ਮੈਨੂੰ ਮਿਲਣ ਲਈ ਆਈ ਅਤੇ ਉਸ ਨੇ ਮੇਰੇ ਤੋਂ ਨੇਹਾ ਬਾਰੇ ਪੁੱਛਿਆ ਤਾਂ ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਕਿੱਦਾਂ ਘਰ ਦਾ ਕੰਮ ਕਰਨ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਘਰ ਦੇ ਕੰਮ ਲਈ ਕਿਸੇ ਦੀ ਮਦਦ ਦੀ ਲੋੜ ਹੈ। ਜੇਕਰ ਤੁਹਾਨੂੰ ਕੋਈ ਕੰਮ ਵਾਲੀ ਮਿਲ ਜਾਵੇ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਇਸ ਉੱਤੇ ਉਹਨਾਂ ਨੇ ਕਿਹਾ ਕਿ ਸੁਨੀਲ, ਤੈਨੂੰ ਨੌਕਰਾਣੀ ਰੱਖਣ ਦੀ ਕੋਈ ਲੋੜ ਨਹੀਂ। ਜਦੋਂ ਤੱਕ ਮੈਂ ਹਾਂ ਉਦੋਂ ਤੱਕ ਮੈਂ ਹੀ ਘਰ ਦਾ ਕੰਮ ਕਰ ਦਾਂਗੀ। ਜਦੋਂ ਤੱਕ ਨੇਹਾ ਨਹੀਂ ਆਉਂਦੀ ਤੂੰ ਚਿੰਤਾ ਨਾ ਕਰ, ਮੈਂ ਸਾਰੀ ਦੇਖਭਾਲ ਕਰ ਲਵਾਂਗੀ। ਉਹਨਾਂ ਦੀ ਮਦਦ ਨਾਲ ਮੈਨੂੰ ਬੜੀ ਰਾਹਤ ਮਿਲੀ। ਅਗਲੇ ਹੀ ਦਿਨ ਉਹ ਮੇਰੇ ਘਰ ਆਉਣ ਲੱਗੀ ਅਤੇ ਉਹ ਹੁਣ ਮੇਰੇ ਖਾਣ ਪੀਣ ਤੇ ਬਾਕੀ ਕੰਮਕਾਜ ਦਾ ਧਿਆਨ ਰੱਖਦੀ। ਮੈਨੂੰ ਉਸ ਦਾ ਬਹੁਤ ਸੁੱਖ ਹੋ ਗਿਆ ਸੀ। ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਫਿਰ ਅਚਾਨਕ ਇੱਕ ਦਿਨ ਉਹਨਾਂ ਨੇ ਮੈਨੂੰ ਆ ਕੇ ਕਿਹਾ ਕਿ ਕੁਝ ਦਿਨਾਂ ਲਈ ਮੈਨੂੰ ਪਿੰਡ ਜਾਣਾ ਪੈਣਾ, ਕਿਉਂਕਿ ਉਹਨਾਂ ਦੀ ਮਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹ ਜਾ ਰਹੇ ਸਨ।
ਉਸ ਨੇ ਕਿਹਾ ਕਿ ਮੈਨੂੰ ਕੁਝ ਦਿਨ ਲੱਗ ਜਾਣਗੇ, ਪਰ ਤੂੰ ਚਿੰਤਾ ਨਾ ਕਰੀਂ, ਸਲੋਨੀ ਤੇਰੀ ਮਦਦ ਲਈ ਆਇਆ ਕਰੂਗੀ। ਮੈਂ ਉਸ ਨੂੰ ਸਾਰਾ ਕੰਮ ਸਮਝਾ ਕੇ ਜਾਊਂਗੀ। ਮੈਂ ਥੋੜ੍ਹਾ ਝਿਜਕ ਰਿਹਾ ਸੀ, ਪਰ ਮਜਬੂਰੀ ਸੀ ਕਿ ਮੈਂ ਉਹਨਾਂ ਨੂੰ ਰੋਕ ਵੀ ਨਹੀਂ ਸਕਦਾ ਸੀ। ਮੈਂ ਉਹਨਾਂ ਦੀ ਗੱਲ ਮੰਨ ਲਈ। ਅਗਲੇ ਦਿਨ ਮੈਨੂੰ ਬੈਂਕ ਦੀ ਛੁੱਟੀ ਸੀ। ਇਸ ਲਈ ਮੈਂ ਸੋਚਿਆ ਕਿ ਚਲੋ ਥੋੜ੍ਹਾ ਆਰਾਮ ਕਰ ਲਵਾਂ। ਸਵੇਰ ਦਾ ਸਮਾਂ ਸਮਾਂ ਸੀ ਤੇ ਮੈਂ ਸੋਫੇ ਉੱਤੇ ਬੈਠਾ ਚਾਹ ਪੀ ਰਿਹਾ ਸੀ। ਅਚਾਨਕ ਹੀ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਦਰਵਾਜ਼ਾ ਖੋਲ੍ਹਣ ਲਈ ਗਿਆ ਤਾਂ ਦੇਖਿਆ, ਦਰਵਾਜ਼ਾ ਖੋਲ੍ਹਦੇ ਹੀ ਮੇਰੇ ਹੋਸ਼ ਉੱਡ ਗਏ ਸਨ। ਮੇਰੇ ਸਾਹਮਣੇ ਇੱਕ ਬਹੁਤ ਹੀ ਸੋਹਣੀ ਕੁੜੀ ਖੜ੍ਹੀ ਸੀ, ਜਿਸ ਨੂੰ ਵੇਖ ਕੇ ਮੇਰੀ ਤਾਂ ਬੋਲਤੀ ਹੀ ਬੰਦ ਹੋ ਗਈ। ਉਸ ਨੇ ਹੌਲੀ ਦੇ ਕੇ ਕਿਹਾ, ਮੈਂ ਸਲੋਨੀ ਹਾਂ, ਮਾਂ ਨੇ ਮੈਨੂੰ ਭੇਜਿਆ ਹੈ। ਮੈਂ ਉਸ ਨੂੰ ਤੁਰੰਤ ਅੰਦਰ ਬੁਲਾਇਆ ਅਤੇ ਉਸ ਨੂੰ ਘਰ ਦੇ ਸਾਰੇ ਕੰਮ ਸਮਝਾ ਦਿੱਤੇ ਅਤੇ ਉਸ ਨੂੰ ਸਾਰਾ ਕੁਝ ਦੱਸਿਆ। ਉਸ ਤੋਂ ਬਾਅਦ ਉਹ ਸਭ ਕੁਝ ਸਮਝ ਗਈ ਸੀ। ਮੈਂ ਘਰ ਹੀ ਰਹਿੰਦੀ ਹਾਂ, ਕਿਤੇ ਬਾਹਰ ਨਹੀਂ ਜਾਂਦੀ, ਪਰ ਮਾਂ ਨੇ ਕਿਹਾ ਕਿ ਮੈਂ ਤੁਹਾਡੀ ਮਦਦ ਕਰਨੀ ਹੈ, ਇਸ ਲਈ ਮੈਂ ਤੁਹਾਡੇ ਘਰ ਆਈ ਹਾਂ। ਉਸ ਦੀ ਇਸ ਭੋਲੀ ਭਾਲੀ ਗੱਲ ਨੇ ਮੇਰਾ ਮਨ ਮੋਹ ਲਿਆ ਸੀ। ਉਸ ਦੇ ਜਵਾਬ ਨੇ ਮੈਨੂੰ ਚੁੱਪ ਕਰਵਾ ਦਿੱਤਾ ਸੀ। ਮੈਂ ਕੁਝ ਹੋਰ ਨਹੀਂ ਕਹਿ ਸਕਿਆ। ਉਸ ਨੇ ਕੰਮ ਸੰਭਾਲ ਲਿਆ ਤੇ ਥੋੜ੍ਹੀ ਦੇਰ ਬਾਅਦ ਮੈਂ ਉਸ ਨੂੰ ਪੁੱਛ ਹੀ ਲਿੱਤਾ ਕਿ ਤੂੰ ਅਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ? ਉਸ ਨੇ ਥੋੜ੍ਹੀ ਦੇਰ ਲਈ ਚੁੱਪੀ ਸਾਧ ਲਈ ਤੇ ਫਿਰ ਕਹਿਣ ਲੱਗੀ ਕਿ ਵਿਆਹ ਕਰਾਉਣ ਦੇ ਲਈ ਪੈਸੇ ਵੀ ਚਾਹੀਦੇ ਨੇ। ਉਹ ਹਲਕਾ ਜਿਹਾ ਮੁਸਕਰਾਉਂਦੇ ਹੋਏ ਕਹਿ ਰਹੀ ਸੀ, ਸੁਨੀਲ ਜੀ, ਵਿਆਹ ਲਈ ਪੈਸੇ ਚਾਹੀਦੇ ਹੁੰਦੇ ਨੇ ਤੇ ਮੇਰੀ ਮਾਂ ਇਕੱਲੀ ਹੈ ਤੇ ਸਾਰੇ ਘਰ ਦੇ ਖਰਚੇ ਉਸ ਦੇ ਉੱਤੇ ਹੀ ਨੇ। ਅਜਿਹੇ ਹਾਲਾਤਾਂ ਵਿੱਚ ਵਿਆਹ ਦੇ ਬਾਰੇ ਮੈਂ ਸੋਚ ਵੀ ਨਹੀਂ ਸਕਦੀ, ਇਸ ਲਈ ਇਹ ਹਜੇ ਮੁਸ਼ਕਲ ਹੈ। ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਕਿਹਾ ਕਿ ਤੂੰ ਵੇਖਣ ਨੂੰ ਇੰਨੀ ਸੋਹਣੀ ਸੁਨੱਖੀ ਹੈ, ਤੇਰੇ ਨਾਲ ਤਾਂ ਕੋਈ ਵੀ ਮੁੰਡਾ ਵਿਆਹ ਕਰ ਲਊਗਾ, ਫਿਰ ਇਸ ਵਿੱਚ ਇੰਨੀ ਸੋਚਣ ਵਾਲੀ ਕਿਹੜੀ ਗੱਲ ਹੈ? ਉਸ ਨੇ ਮੇਰੀ ਗੱਲ ਦਾ ਜਵਾਬ ਹੀ ਨਾ ਦਿੱਤਾ ਤੇ ਬਸ ਚੁੱਪਚਾਪ ਕੰਮ ਵਿੱਚ ਲੱਗ ਗਈ। ਇੱਕ ਦਿਨ ਜਦੋਂ ਅਸੀਂ ਦੋਨੋਂ ਆਪਸ ਵਿੱਚ ਗੱਲਾਂ ਕਰ ਰਹੇ ਸੀ ਤਾਂ ਉਸ ਨੇ ਮੇਰੇ ਤੋਂ ਮੇਰੀ ਘਰਵਾਲੀ ਨੇਹਾ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਬਿਨਾਂ ਝਿਜਕ ਦੇ ਸਭ ਕੁਝ ਦੱਸ ਦਿੱਤਾ ਸੀ ਅਤੇ ਉਹ ਮੇਰੀ ਗੱਲ ਸੁਣ ਕੇ ਬਹੁਤ ਖੁਸ਼ ਹੋਈ। ਉਸ ਤੋਂ ਬਾਅਦ ਉਸ ਦੇ ਚਿਹਰੇ ਉੱਤੇ ਇੱਕ ਵੱਖਰੀ ਹੀ ਚਮਕ ਆ ਗਈ ਸੀ ਅਤੇ ਜਿਵੇਂ ਉਸ ਨੂੰ ਇਸ ਗੱਲ ਦੀ ਖੁਸ਼ੀ ਹੋਈ ਹੋਵੇ ਕਿ ਉਹ ਕੁਝ ਮਹੀਨਿਆਂ ਤੱਕ ਇੱਥੇ ਨਹੀਂ। ਆਖਰ ਉਸ ਨੂੰ ਇਸ ਗੱਲ ਦੀ ਖੁਸ਼ੀ ਕਿਉਂ ਹੋਈ, ਇਹ ਮੈਨੂੰ ਸਮਝ ਨਹੀਂ ਆਇਆ। ਉਸ ਤੋਂ ਬਾਅਦ ਮੈਨੂੰ ਉਸ ਦਾ ਵਰਤਾਅ ਹੋਰ ਵੀ ਅਜੀਬ ਲੱਗਣ ਲੱਗਿਆ ਸੀ। ਖਾਣਾ ਇੰਨਾ ਸਵਾਦ ਬਣਾਉਂਦੀ ਕਿ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਉਹ ਦਿਲੋਂ ਹੀ ਮਿਹਨਤ ਕਰ ਰਹੀ ਹੋਵੇ।
ਉਹ ਮੇਰੀ ਪਸੰਦ ਦਾ ਧਿਆਨ ਰੱਖਣ ਲੱਗੀ ਸੀ। ਮੇਰੀ ਪਸੰਦ ਦੇ ਹਿਸਾਬ ਨਾਲ ਹੀ ਕੱਪੜੇ ਪਾਉਂਦੀ। ਮੈਂ ਕਈ ਵਾਰੀ ਉਸ ਨੂੰ ਕਿਹਾ ਕਿ ਸਲੋਨੀ, ਤੈਨੂੰ ਜਿੰਨਾ ਕਿਹਾ ਬਸ ਤੂੰ ਓਨਾ ਹੀ ਕੰਮ ਕਰ, ਪਰ ਉਹ ਕਦੇ ਮੇਰੀ ਗੱਲ ਨਹੀਂ ਸੁਣਦੀ ਸੀ। ਹੌਲੀ-ਹੌਲੀ ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਕਿ ਉਹ ਮੇਰੀ ਘਰਵਾਲੀ ਦੇ ਵਾਂਗ ਮੇਰੇ ਨਾਲ ਵਰਤਾਅ ਕਰ ਰਹੀ ਹੋਵੇ। ਉਸ ਦੀ ਸੋਹਣੀ ਸੂਰਤ ਅਤੇ ਭੋਲਾ ਜਿਹਾ ਚਿਹਰਾ ਮੈਨੂੰ ਆਕਰਸ਼ਿਤ ਕਰਦਾ ਸੀ ਅਤੇ ਮੈਂ ਉਸ ਵੱਲ ਆਕਰਸ਼ਿਤ ਹੁੰਦਾ ਵੀ ਸੀ, ਪਰ ਮਨ ਦੇ ਇੱਕ ਕੋਨੇ ਵਿੱਚ ਨੇਹਾ ਦੀਆਂ ਯਾਦਾਂ ਅਤੇ ਉਸ ਦਾ ਪਿਆਰ ਸੀ। ਮੈਂ ਉਸ ਦੇ ਨਾਲ ਹਮੇਸ਼ਾ ਤੋਂ ਵਫ਼ਾਦਾਰ ਸੀ ਅਤੇ ਉੱਧਰੋਂ ਪ੍ਰਿਆ ਦਾ ਬਦਲਿਆ ਹੋਇਆ ਰੂਪ ਵੇਖ ਕੇ ਮੈਨੂੰ ਉਲਝਣ ਜਿਹੀ ਲੱਗਦੀ ਸੀ। ਇੱਕ ਦਿਨ ਮੈਂ ਉਸ ਤੋਂ ਉਸ ਦੀ ਮਾਂ ਬਾਰੇ ਪੁੱਛਿਆ ਕਿ ਉਹ ਕਦੋਂ ਤੱਕ ਵਾਪਸ ਆ ਜਾਣਗੇ, ਤਾਂ ਉਸ ਨੇ ਜਵਾਬ ਦਿੱਤਾ ਕਿ ਨਾਨੀ ਦੀ ਸਿਹਤ ਹਾਲੇ ਠੀਕ ਨਹੀਂ, ਸ਼ਾਇਦ ਮਾਂ ਨੂੰ ਕੁਝ ਦਿਨ ਹੋਰ ਲੱਗ ਜਾਣਗੇ। ਮੈਨੂੰ ਆਪਣੀ ਘਰਵਾਲੀ ਦੀ ਬਹੁਤ ਯਾਦ ਆਉਂਦੀ ਸੀ। ਮੈਂ ਉਸ ਨੂੰ ਬਹੁਤ ਮਿਸ ਕਰਦਾ ਸੀ, ਪਰ ਮੇਰੀ ਮਜਬੂਰੀ ਸੀ ਕਿ ਮੈਂ ਉਸ ਨੂੰ ਉੱਥੇ ਛੱਡਿਆ ਸੀ। ਉਸ ਦਾ ਅਹਿਸਾਸ ਮੈਨੂੰ ਸਲੋਨੀ ਦੇ ਬਾਰੇ ਵਿੱਚ ਕੁਝ ਗਲਤ ਸੋਚਣ ਤੋਂ ਰੋਕ ਦਿੰਦਾ ਸੀ। ਫਿਰ ਇੱਕ ਦਿਨ ਅਜਿਹਾ ਹੋਇਆ ਜਿਸ ਨੇ ਮੇਰੇ ਪੂਰੇ ਹੀ ਜੀਵਨ ਨੂੰ ਉਲਟ-ਪੁਲਟ ਕੇ ਰੱਖ ਦਿੱਤਾ ਸੀ। ਉਹ ਰਾਤ ਬੜੀ ਹੀ ਡਰਾਵਣੀ ਸੀ। ਮੈਨੂੰ ਹੁਣ ਵੀ ਸੱਚ ਨਹੀਂ ਆਉਂਦਾ ਕਿ ਇਹ ਸਭ ਕੁਝ ਮੇਰੇ ਨਾਲ ਹੋਇਆ ਸੀ। ਉਸ ਦਿਨ ਸਲੋਨੀ ਜਦੋਂ ਘਰ ਦਾ ਕੰਮ ਕਰਕੇ ਜਾਣ ਲੱਗੀ ਤਾਂ ਅਚਾਨਕ ਹੀ ਮੌਸਮ ਖਰਾਬ ਹੋ ਗਿਆ ਸੀ। ਬਹੁਤ ਤੇਜ਼ ਬਾਰਿਸ਼ ਤੇ ਤੂਫਾਨ ਸੀ। ਉਸ ਦਾ ਘਰੋਂ ਨਿਕਲਣਾ ਔਖਾ ਹੋ ਰਿਹਾ ਸੀ ਕਿਉਂਕਿ ਉਸ ਦਾ ਘਰ ਵੀ ਪਿਛਲੀ ਗਲੀ ਦੇ ਵਿੱਚ ਸੀ ਅਤੇ ਨਾ ਚਾਹੁੰਦੇ ਹੋਏ ਵੀ ਮੈਂ ਉਸ ਨੂੰ ਕਿਹਾ ਕਿ ਸਲੋਨੀ, ਤੂੰ ਅੱਜ ਦੀ ਰਾਤ ਇੱਥੇ ਹੀ ਰੁਕ ਜਾ। ਮੀਂਹ ਵਿੱਚ ਜਾਣਾ ਤੇਰਾ ਸਹੀ ਨਹੀਂ। ਮੈਂ ਉਸ ਦੇ ਹਾਲਾਤਾਂ ਨੂੰ ਵੇਖਦੇ ਹੋਏ ਉਸ ਨੂੰ ਰੋਕ ਲਿਆ ਸੀ ਅਤੇ ਉਹ ਵੀ ਮੇਰੀ ਗੱਲ ਮੰਨ ਗਈ ਸੀ। ਉਸ ਨੇ ਵੀ ਮੀਂਹ ਵਿੱਚ ਜਾਣਾ ਸਹੀ ਨਾ ਸਮਝਿਆ ਅਤੇ ਝਿਜਕ ਦੇ ਨਾਲ ਮੇਰੀ ਗੱਲ ਮੰਨ ਲਈ। ਮੈਂ ਉਸ ਨੂੰ ਰੋਕ ਲਿਆ ਸੀ। ਰਾਤ ਦੀ ਰੋਟੀ ਖਾਣ ਤੋਂ ਬਾਅਦ ਮੈਂ ਉਸ ਨੂੰ ਕਿਹਾ ਕਿ ਤੂੰ ਹਾਲ ਵਿੱਚ ਸੋਫੇ 'ਤੇ ਪੈ ਜਾ ਤੇ ਮੈਂ ਆਪਣੇ ਕਮਰੇ ਵਿੱਚ ਚੱਲਾ ਹਾਂ। ਮੈਂ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਪੂਰੇ ਦਿਨ ਦੀ ਥੱਕੀ ਹੋਣ ਕਰਕੇ ਸਲੋਨੀ ਸੋਫੇ 'ਤੇ ਹੀ ਸੌਂ ਗਈ। ਉਸ ਨੂੰ ਛੇਤੀ ਹੀ ਨੀਂਦ ਆ ਗਈ ਸੀ ਤੇ ਮੈਂ ਆਪਣੇ ਕਮਰੇ ਵਿੱਚ ਸੀ। ਮੈਂ ਕੁਝ ਬੈਂਕ ਦਾ ਕੰਮ ਕਰ ਰਿਹਾ ਸੀ ਤੇ ਫਿਰ ਅਚਾਨਕ ਹੀ ਅੱਧੀ ਕੁ ਰਾਤ ਦਾ ਸਮਾਂ ਸੀ ਜਦੋਂ ਮੈਨੂੰ ਪਿਆਸ ਲੱਗੀ। ਪਤਾ ਨਹੀਂ ਕੀ ਬੇਚੈਨੀ ਸੀ, ਮੈਂ ਪਾਣੀ ਪੀਣ ਲਈ ਜਦੋਂ ਰਸੋਈ ਵਿੱਚ ਗਿਆ ਤੇ ਜਦੋਂ ਮੈਂ ਪਾਣੀ ਪੀ ਕੇ ਆਪਣੇ ਕਮਰੇ ਵਿੱਚ ਆ ਰਿਹਾ ਸੀ, ਤਾਂ ਉਸੇ ਸਮੇਂ ਅਚਾਨਕ ਹੀ ਮੇਰੀ ਨਜ਼ਰ ਸੋਫੇ ਉੱਤੇ ਪਈ ਸਲੋਨੀ ਦੇ ਉੱਤੇ ਪਈ। ਉਸ ਨੂੰ ਵੇਖ ਕੇ ਤਾਂ ਮੈਂ ਹੱਕਾ-ਬੱਕਾ ਹੀ ਰਹਿ ਗਿਆ ਸੀ। ਰਾਤ ਦੀ ਹਲਕੀ ਰੌਸ਼ਨੀ ਵਿੱਚ ਉਸ ਦਾ ਚਿਹਰਾ ਇੰਨਾ ਸੋਹਣਾ ਲੱਗ ਰਿਹਾ ਸੀ ਕਿ ਮੈਂ ਦੱਸ ਨਹੀਂ ਸਕਦਾ।
ਇੱਕ ਜ਼ੋਰਦਾਰ ਬਿਜਲੀ ਚਮਕੀ। ਮੈਂ ਉਸ ਦੇ ਕੋਲ ਬੈਠਾ ਉਸ ਨੂੰ ਦੇਖ ਰਿਹਾ ਸੀ ਤੇ ਸਲੋਨੀ ਨੇ ਬੇਚੈਨੀ ਵਿੱਚ ਮੈਨੂੰ ਕੱਸ ਕੇ ਗਲ ਨਾਲ ਲਾ ਲਿਆ। ਉਸ ਦੀ ਇਸ ਅਚਾਨਕ ਛੋਹ ਨੇ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਸੀ। ਉਹ ਡਰੀ ਹੋਈ ਸੀ ਤੇ ਮੈਂ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਦਾ ਇਸ ਤਰ੍ਹਾਂ ਮੇਰੇ ਨੇੜੇ ਆਉਣਾ ਮੈਨੂੰ ਬੇਕਾਬੂ ਕਰ ਰਿਹਾ ਸੀ। ਮੈਂ ਆਪਣੇ ਕਾਬੂ ਤੋਂ ਬਾਹਰ ਹੋ ਰਿਹਾ ਸੀ। ਮੈਂ ਕੋਸ਼ਿਸ਼ ਕਰ ਰਿਹਾ ਸੀ ਆਪਣੇ ਆਪ ਨੂੰ ਕਾਬੂ ਕਰਾਂ। ਮੈਂ ਵੀ ਉਸ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਕਿ ਸੁਨੀਲ, ਜਦੋਂ ਮੈਂ ਤੈਨੂੰ ਪਹਿਲੀ ਵਾਰੀ ਵੇਖਿਆ ਸੀ, ਉਦੋਂ ਤੋਂ ਹੀ ਮੈਨੂੰ ਤੂੰ ਬਹੁਤ ਪਸੰਦ ਹੈ। ਇਹੀ ਕਾਰਨ ਹੈ ਕਿ ਮੈਂ ਤੁਹਾਡੇ ਵੱਲ ਆਕਰਸ਼ਿਤ ਹੋ ਗਈ ਅਤੇ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ ਅਤੇ ਤੁਹਾਡੇ ਨੇੜੇ ਆਉਣ ਦੇ ਬਹਾਨੇ ਲੱਭਦੀ ਰਹੀ। ਉਸ ਦੀਆਂ ਗੱਲਾਂ ਨੇ ਮੈਨੂੰ ਹੋਰ ਵੀ ਜ਼ਿਆਦਾ ਨਰਵਸ ਕਰ ਦਿੱਤਾ ਸੀ। ਉਹ ਆਪਣੀਆਂ ਭਾਵਨਾਵਾਂ ਮੈਨੂੰ ਖੁੱਲ੍ਹੇ ਤੌਰ 'ਤੇ ਬਿਆਨ ਕਰ ਰਹੀ ਸੀ ਤੇ ਮੈਂ ਆਪਣੇ ਆਪ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਰਾਤ ਅਸੀਂ ਦੋਨੋਂ ਹੀ ਬੇਕਾਬੂ ਹੋ ਗਏ ਤੇ ਇੱਕ ਦੂਜੇ ਦੀਆਂ ਬਾਹਾਂ ਵਿੱਚ ਖੋਏ ਰਹੇ। ਪੂਰੀ ਰਾਤ ਮੀਂਹ ਪੈਂਦਾ ਰਿਹਾ। ਫਿਰ ਮੀਂਹ ਰੁਕ ਗਿਆ ਸੀ ਤੇ ਜਦੋਂ ਸਾਡੇ ਦੋਵਾਂ ਦਾ ਤੂਫ਼ਾਨ ਸ਼ਾਂਤ ਹੋ ਗਿਆ ਤਾਂ ਉਹ ਵੀ ਮੇਰੇ ਤੋਂ ਵੱਖ ਹੋ ਕੇ ਸ਼ਾਂਤੀ ਨਾਲ ਸੌਂ ਗਈ। ਪਰ ਮੈਂ ਸਾਰੀ ਰਾਤ ਨਹੀਂ ਸੌਂ ਸਕਿਆ। ਮੇਰੇ ਮਨ ਵਿੱਚ ਪਛਤਾਵਾ ਸੀ ਤੇ ਮੈਂ ਬਾਰ-ਬਾਰ ਸੋਚ ਰਿਹਾ ਸੀ ਕਿ ਮੈਂ ਕੀ ਕਰ ਦਿੱਤਾ। ਮੈਂ ਆਪਣੀ ਘਰਵਾਲੀ ਨੂੰ ਧੋਖਾ ਦੇ ਦਿੱਤਾ ਸੀ। ਸਵੇਰੇ ਜਦੋਂ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਉਹ ਹੁਣ ਵੀ ਸੁੱਤੀ ਸੀ। ਮੇਰਾ ਦਿਲ ਤਾਂ ਤੇਜ਼ੀ ਨਾਲ ਧੜਕ ਰਿਹਾ ਸੀ। ਮੈਂ ਸੋਚਾਂ ਵਿੱਚ ਖੋ ਗਿਆ ਸੀ ਕਿ ਜੇਕਰ ਨੇਹਾ ਨੂੰ ਪਤਾ ਲੱਗਾ ਤਾਂ ਉਸ 'ਤੇ ਕੀ ਬੀਤੂਗੀ, ਤਾਂ ਇਹ ਸਮਾਜ ਅਤੇ ਸਮਾਜ ਵਿੱਚ ਰਹਿੰਦੇ ਸਾਰੇ ਰਿਸ਼ਤੇਦਾਰ ਮੇਰੇ ਬਾਰੇ ਕੀ ਸੋਚਣਗੇ ਕਿ ਮੈਂ ਕਿੰਨਾ ਗਲਤ ਕੀਤਾ। ਮੈਂ ਆਪਣੇ ਪਰਿਵਾਰ ਨੂੰ ਕੀ ਮੂੰਹ ਵਿਖਾਵਾਂਗਾ। ਮੈਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਭੁੱਲ ਗਿਆ ਸੀ। ਇਹ ਸਾਰੇ ਸਵਾਲ ਮੇਰੇ ਸਿਰ ਉੱਤੇ ਭਾਰੀ ਬੋਝ ਦੇ ਵਾਂਗ ਸੀ ਅਤੇ ਜਦੋਂ ਸਲੋਨੀ ਉੱਠੀ ਤਾਂ ਮੈਂ ਉਸ ਨੂੰ ਤੁਰੰਤ ਕਿਹਾ ਕਿ ਸਲੋਨੀ, ਕੱਲ੍ਹ ਰਾਤ ਲਈ ਮੈਨੂੰ ਮਾਫ਼ ਕਰ ਦੇ। ਇਹ ਸਭ ਮੇਰੀ ਗਲਤੀ ਨਾਲ ਹੋਇਆ ਹੈ। ਮੈਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀ। ਉਸ ਨੇ ਮੇਰੀ ਗੱਲ ਨੂੰ ਵਿੱਚੇ ਹੀ ਟੋਕਦੇ ਹੋਏ ਕਿਹਾ ਕਿ ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਤੇ ਹੁਣ ਮਾਫ਼ੀ ਮੰਗਣ ਦੀ ਵੀ ਕੋਈ ਲੋੜ ਨਹੀਂ। ਗਲਤੀ ਮੇਰੀ ਸੀ, ਇਸ ਲਈ ਮੈਂ ਤੇਰੇ ਘਰ ਆਈ ਤਾਂ ਤੂੰ ਤਾਂ ਕਦੀ ਵੀ ਮੈਨੂੰ ਗਲਤ ਨਜ਼ਰ ਨਾਲ ਨਹੀਂ ਵੇਖਿਆ ਸੀ। ਉਹ ਸਭ ਕੁਝ ਮੇਰੇ ਮਨ ਵਿੱਚ ਸੀ, ਜੋ ਕੁਝ ਵੀ ਹੋਇਆ। ਉਹ ਕਹਿ ਰਹੀ ਸੀ ਤੇ ਮੈਂ ਜਿਵੇਂ ਕਿਸੇ ਅਪਰਾਧੀ ਵਾਂਗ ਖੜ੍ਹਾ ਸੁਣ ਰਿਹਾ ਸੀ। ਕੁਝ ਸਮੇਂ ਬਾਅਦ ਮੈਂ ਉਸ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦੇ, ਜੋ ਹੋਇਆ ਤੂੰ ਉਸ ਨੂੰ ਭੁੱਲ ਜਾ। ਮੈਂ ਤੈਨੂੰ ਕੁਝ ਪੈਸੇ ਦਿੰਦਾ ਹਾਂ। ਕੱਲ੍ਹ ਤੋਂ ਤੂੰ ਪਲੀਜ਼ ਮੇਰੇ ਘਰ ਨਾ ਆਵੀਂ। ਉਸ ਨੇ ਪੈਸੇ ਨਹੀਂ ਲਿੱਤੇ ਸੀ ਅਤੇ ਉਸ ਨੇ ਕਿਹਾ, ਤੂੰ ਬੇਫ਼ਿਕਰ ਰਹਿ, ਮੈਂ ਕਿਸੇ ਨੂੰ ਕੁਝ ਨਹੀਂ ਦੱਸਾਂਗੀ। ਤੇਰੀ ਘਰਵਾਲੀ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲੂਗਾ। ਉਸ ਤੋਂ ਬਾਅਦ ਉਹ ਮੇਰੇ ਘਰ ਕਦੀ ਵੀ ਨਹੀਂ ਆਈ ਅਤੇ ਉਸ ਦੀ ਮਾਂ ਵੀ ਕੁਝ ਦਿਨਾਂ ਬਾਅਦ ਹੀ ਮੇਰੇ ਘਰ ਆਈ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਰਿਹਾ।
ਅਤੇ ਫਿਰ ਅਚਾਨਕ ਇੱਕ ਦਿਨ ਮੇਰੀ ਘਰਵਾਲੀ ਦਾ ਫੋਨ ਆਇਆ ਕਿ ਉਸ ਨੇ ਬਹੁਤ ਹੀ ਸੋਹਣੇ ਪੁੱਤ ਨੂੰ ਜਨਮ ਦਿੱਤਾ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਉਸ ਦਿਨ ਤੋਂ ਮੈਂ ਆਪਣੇ ਪੁੱਤ ਦੀਆਂ ਖੁਸ਼ੀਆਂ ਦੇ ਵਿੱਚ ਇੰਨਾ ਖੋ ਗਿਆ ਕਿ ਉਸ ਰਾਤ ਜੋ ਕੁਝ ਵੀ ਹੋਇਆ, ਮੈਂ ਸਭ ਭੁੱਲ ਗਿਆ ਸੀ। ਹੁਣ ਮੈਨੂੰ ਸਿਰਫ ਆਪਣਾ ਪਰਿਵਾਰ ਹੀ ਨਜ਼ਰ ਆਉਂਦਾ ਸੀ। ਮੇਰੀ ਘਰਵਾਲੀ ਆ ਗਈ ਸੀ ਅਤੇ ਮੈਂ ਆਪਣੀ ਘਰਵਾਲੀ ਤੇ ਪੁੱਤਰ ਦੇ ਨਾਲ ਬਹੁਤ ਬਹੁਤ ਖੁਸ਼ ਹਾਂ। ਦੋਸਤੋ, ਇਸ ਕਹਾਣੀ ਦੇ ਜ਼ਰੀਏ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਇਨਸਾਨ ਦੇ ਕਦਮ ਬਹਿਕ ਜਾਂਦੇ ਨੇ, ਪਰ ਜੋ ਗਲਤੀ ਮੈਂ ਕੀਤੀ ਤੁਸੀਂ ਕਦੇ ਨਾ ਕਰਿਓ। ਹਮੇਸ਼ਾ ਆਪਣੇ ਕਦਮਾਂ ਨੂੰ ਕੰਟਰੋਲ ਵਿੱਚ ਰੱਖੋ, ਆਪਣੇ ਜੀਵਨ ਸਾਥੀ ਨਾਲ ਵਫਾ ਕਰੋ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।